ਤੇਰੀ ਕੋਸ਼ਿਸ਼ ਕਰਾਉਂਗਾ ਵੀ ਇਹ ਆਪਾਂ ਠੀਕ ਘਰੇ ਠੀਕ ਕਰਕੇ ਲੈ ਕੇ ਜਾਣਾ ਬਸ।
ਠੀਕ ਹੈ, ਧੰਨਵਾਦ।
ਐ ਨਹੀਂ ਜਾਊਗਾ ਇਹ, ਘਰੇ ਠੀਕ ਹੋ ਕੇ ਜਾਊਗਾ।
ਓਕੇ।
ਮੈਂ ਤੈਨੂੰ ਉਹਦਾ ਨੰਬਰ ਦੇ ਕੇ ਨਾ, ਮੈਨੂੰ ਇਹਦਾ ਐਸਟੀਮੇਟ ਬਣਾ ਕੇ ਦੱਸ ਵੀ ਕੀ ਹਿਸਾਬ ਕਿਤਾਬ ਹੈ।
ਹਾਂਜੀ, ਨੰਬਰ।
ਨਹੀਂ ਹੋਇਆ।
ਜਿੰਨਾ ਨੁਕਸਾਨ ਹੋਇਆ ਟੂਬਾਂ ਦਾ ਹੋਇਆ, ਕਿਉਂਕਿ ਟੂਬ ਤੇ ਥੋੜਾ ਵੱਜ ਜਾਂਦਾ, ਟੂਬ ਦੀ ਨਲਕੀ ਪੱਟੀ ਜਾਂਦੀ, ਹੋਰ ਇੱਕ ਵੀ ਨੁਕਸਾਨ ਨਹੀਂ ਹੋਇਆ ਟਾਇਰ ਦਾ।
ਨਲਕੀ ਪੱਟੀ ਗਈ। ਟਾਇਰ ਦਾ ਨਹੀਂ ਹੋਇਆ, ਬਸ ਆਹ ਜਿਹੜਾ ਦੂਸਰੇ ਉੱਤਲੇ।
ਉਹਨਾਂ ਨੇ ਵੀ ਮੈਂ ਟਰੱਕ ਲਿਆ ਵਾ, ਕਿੰਨੇ ਕੁ ਟਾਇਰ ਦੇ ਦੋਗੇ ਇਹ? ਕਿੰਨਾ ਕੁ ਨੁਕਸਾਨ ਹੋਇਆ ਇੱਥੇ ਦੀ? ਉਹ ਭਰਾਵੋ ਬਚੋ, ਤੁਹਾਡੇ ਨਾਂ ਤੇ ਪਰਚੀਆਂ ਕੱਟੀਆਂ ਜਾ ਰਹੀਆਂ, ਠੱਗੀਆਂ ਵੱਜ ਰਹੀਆਂ ਤੇ ਬਚੋ, ਜਿੰਨਾ ਬਚ ਹੁੰਦਾ ਓਨਾ ਬਚੋ। ਯਾਰ ਮੈਨੂੰ ਇੱਕ ਗੱਲ ਦੀ ਹੋਰ ਸਮਝ ਨਹੀਂ ਆਈ ਵੀ ਤੁਹਾਨੂੰ ਮਿਹਨਤ ਨਾਲ ਜਿੰਨਾ ਮਿਲਦਾ ਖਾ ਲਓ, ਠੱਗੀਆਂ ਲੱਗ ਕਿਉਂ ਬੰਨਿਆ ਹੋਇਆ ਯਾਰ?
ਸਹੀ ਗੱਲ।
ਇੰਨੇ ਗਿਰ ਗਏ ਯਾਰ ਆਪਣੇ ਬੰਦੇ, ਭਾਵੇਂ ਆਪਣੇ ਬੰਦੇ ਨੂੰ ਖਾਈ ਜਾਂਦੇ।
ਅੱਜ ਤਾਂ ਹਾਲਾਤ ਮਾੜੇ ਐ।
ਭਗਵੰਤ ਮਾਨ ਨੇ ਉਹ ਪਿੱਛੇ ਖਿਲਾਰੇ ਆ ਸਾਰੇ ਪੁਲਿਸ ਵਾਲੇ ਤੇ ਇੱਥੇ ਅੱਗੇ ਲਾਏ ਹੁੰਦੇ, ਉਹਨਾਂ ਨੂੰ ਕਿਹਾ ਹੁੰਦਾ ਵੀ ਇੱਥੇ ਟੱਪਣ ਦੇ ਦਿੰਦੇ ਕਿਸੇ ਨੂੰ।
ਮੇਰੇ ਮੈਂ ਇੱਕ ਗੱਲ ਹੋਰ ਜਾਣਦਾ, ਤੇਰੀ ਗੱਲ ਜਮਾਂ ਸਹੀ।
ਪਿੱਛੇ ਸਾਰਾ ਪੰਜਾਬ ਦੀ ਪੁਲਿਸ ਖਿਲਾਰ ਛੱਡੀ ਉੱਥੇ।
ਆਪਾਂ ਟੈਕਸ ਭਰਦੇ ਆ, ਸਾਰਾ ਕੁਝ ਕਰਦੇ ਆ, ਆਪਣੀ ਜਾਨ ਮਾਲ ਦੀ ਰਾਖੀ ਚਾਹੀਦੀ ਹੈ ਨਾ?
ਚਾਹੀਦੀ ਹੈ ਜੀ, ਚਾਹੀਦੀ ਹੈ।
ਚਾਹੀਦੀ ਹੈ ਨਾ? ਹੈ ਹੀ ਨਹੀਂ।
ਇਹ ਪੰਜਾਬ ਪੁਲਿਸ ਮਗਰ ਖੜੀ ਇੱਥੇ ਬਾਰਡਰ
ਉਹ ਪਾਤੜਾਂ ਦਾ ਖੜਾ, ਪਾਤੜਾਂ ਤੇ ਖੜਾ ਰੱਖੀ ਹੈ।
ਉੱਥੇ ਹੀ ਕੀ ਕਰਦੀ ਹੈ ਇਹ ਦੱਸੋ। ਜੇ ਇਹ ਆਪਾਂ ਨੂੰ ਬਾਰਡਰ ਨਹੀਂ ਲੰਘਣ ਦੇ ਰਹੇ, ਆਪਣੀ ਪੁਲਿਸ ਇੱਥੇ ਇਹਨਾਂ ਨੂੰ ਕਿਵੇਂ ਗਾਂਹ ਦੇ ਸਕਦੀ?
ਇਹਨਾਂ ਨੂੰ ਕਿਹਾ ਹੁੰਦਾ ਵੀ ਤੁਸੀਂ ਨਹੀਂ ਟੱਪਣ ਦੇਣੇ ਇਹਦੇ ਨਾਲ।
ਉਹ ਬਾਈ ਜੇ ਏਡੇ ਹੀ ਚੰਗੇ ਹੁੰਦੇ ਤੇ ਜਿਹੜਾ ਤਿੰਨ ਸੌ ਦੋ ਦਾ ਪਰਚਾ ਕੱਟਿਆ, ਕੀ ਤੇ ਕੱਟਿਆ?
ਜੇ ਰੋਕਿਆ ਹੁੰਦਾ ਫੇਰ ਹੀ ਸੀ, ਰੋਕਿਆ ਨਹੀਂ ਕਿਸੇ ਤੇ ਨਹੀਂ।
ਊਂ ਹੀ ਆਪਣੀ ਅੱਖਾਂ ਠਾਰਤੀ,
ਦੂਜਿਆਂ ਦੀਆਂ ਜਿਹੜੀਆਂ
ਫਰਜ਼ੀ ਹੈ,
ਉਹ ਜ਼ੀਰੋ ਜ਼ੀਰੋ ਹੀ ਰਹਿ ਜਾਣਾ।
ਇਹਦਾ ਬਾਹਾਂ ਲੱਤਾਂ
ਜ਼ੀਰੋ ਹੀ ਰਹਿਣਾ।
ਫਰਜ਼ੀ ਆ ਉਹ।
ਇੱਕ ਹੀ ਸਾਹਮਣੇ ਆ, ਦੂਜੇ ਵੀ ਚਾਰਾਂ ਦੀਆਂ ਲੱਤਾਂ ਬਾਹਾਂ ਜਿਹਨਾਂ ਟੁੱਟੀਆਂ ਵਿਚਾਰਿਆਂ ਦੀਆਂ।
ਗਰੀਬ
ਹਾਂ, ਉਹੀ ਤਾਂ ਗੱਲ ਆ। ਮੈਂ ਇਹ ਗੱਲ ਚਾਹੁੰਦਾ ਭਈ ਜਿਹੜੀ ਵੀ ਜਿਹਦਾ ਵੀ ਨੁਕਸਾਨ, ਬਾਈ ਤੇਰਾ ਜਿਹੜਾ ਨੁਕਸਾਨ ਹੋਇਆ, ਕੋਸ਼ਿਸ਼ ਕਰਾਂਗੇ ਇਹਦਾ ਸਾਰਾ ਐਸਟੀਮੇਟ ਬਣਾ ਕਿੰਨਾ ਖਰਚਾ ਇਹਦਾ, ਤੇ ਮੈਂ ਤੇਰੀ ਕੋਸ਼ਿਸ਼ ਕਰਾਉਂਗਾ ਵੀ ਇਹ ਆਪਾਂ ਠੀਕ ਘਰੇ ਠੀਕ ਕਰਕੇ ਲੈ ਕੇ ਜਾਣਾ ਬਸ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ।
ਐ ਨਹੀਂ ਜਾਊਗਾ ਇਹ, ਘਰੇ ਠੀਕ ਹੋ ਕੇ ਜਾਊਗਾ।
ਓਕੇ।
ਮੈਂ ਤੈਨੂੰ ਉਹਦਾ ਨੰਬਰ ਦੇ ਕੇ ਨਾ, ਮੈਨੂੰ ਇਹਦਾ ਐਸਟੀਮੇਟ ਬਣਾ ਕੇ ਦੱਸ ਵੀ ਕੀ ਹਿਸਾਬ ਕਿਤਾਬ ਹੈ ਸਾਰਾ, ਵੀ ਜਿਹੜਾ ਆਪਾਂ ਮਤਲਬ ਏਜੰਸੀ ਵਾਲੋਂ ਸੱਦਣਾ ਇੱਥੇ ਨੇੜੇ ਤੇ ਹੋਊਗੀ, ਪਾਤੜਾਂ ਹੋਊਗੀ ਏਜੰਸੀ।
ਹਾਂਜੀ, ਨੰਬਰ। ਹਾਂਜੀ ਹਾਂਜੀ, ਆਪਾਂ ਮੋਗੇ ਪੁੱਛ ਲਾਂਗੇ ਉਹਨਾਂ ਨੂੰ, ਫੋਟੋ ਪਾਈਆਂ ਮੋਗੇ।
ਹਾਂ, ਇਹਦਾ ਵੀਡੀਓ ਭੇਜ ਦਿਓ, ਇਹ ਪਤਾ ਕਰੋ ਵੀ ਇਹਦਾ ਸਾਰਾ ਖਰਚਾ ਟੋਟਲ ਕਿੰਨਾ ਆਉਂਦਾ। ਫਿਰ ਉਸ ਹਿਸਾਬ ਨਾਲ ਆਪਾਂ ਸਾਰੇ ਰਲ ਕੇ ਹਮਲਾ ਮਾਰਾਂਗੇ ਕਿ ਇਹਨੂੰ ਆਪਾਂ ਠੀਕ ਕਰਕੇ ਲੈ ਕੇ ਜਾਣਾ।
ਠੀਕ ਹੈ ਜੀ, ਬਿਲਕੁਲ।
ਵੀ ਘਰ ਐਵੇਂ ਮੁੰਡੇ ਦਾ ਤੁਸੀਂ ਕਿਹਾ ਵੀ ਯਾਰ ਦੋਸਤ ਦਾ ਲਿਆਂਦਾ, ਤੇ ਉਹਨੇ ਉਹਦਾ ਵੀ ਪਿਓ, ਉਹਦੀ ਮਾਂ, ਉਹਦਾ ਵੀ ਭਰਾ, ਤਾਇਆ, ਚਾਚਾ, ਉਹ ਇਹ ਕੱਲ ਨੂੰ ਯਾਰੀ ਦੋਸਤੀ ਫਰਕ ਪੈ ਜਾਂਦਾ, ਤੇ ਆਪਾਂ ਇਹਨੂੰ ਠੀਕ ਕਰਕੇ ਭੇਜਾਂਗੇ।
ਯਾਰ ਦੋਸਤ ਦਾ। ਬਿਲਕੁਲ। ਪੈ ਜਾਂਦਾ। ਬਿਲਕੁਲ ਠੀਕ।
ਤੇ ਦੂਜੀ ਰਹੀ ਗੱਲ, ਠੱਗਾਂ ਤੋਂ ਬਚੋ ਬਸ, ਠੱਗਾਂ ਤੋਂ ਆਪਾਂ ਬਚ ਕੇ ਚੱਲਣਾ।
ਓਕੇ।
ਆ ਜਿਹੜੇ ਬੰਦੇ ਵੱਡੀਆਂ ਵੱਡੀਆਂ ਠੱਗੀਆਂ ਮਾਰਦੇ ਫਿਰਦੇ ਆ, ਕਿਸੇ ਵੀ ਇੱਕ ਵੀ ਟਾਇਰ ਦਾ ਨੁਕਸਾਨ ਨਹੀਂ ਹੋਇਆ।
ਨਹੀਂ ਹੋਇਆ।
ਨਹੀਂ ਹੋਇਆ।
ਜਿੰਨਾ ਨੁਕਸਾਨ ਹੋਇਆ ਟੂਬਾਂ ਦਾ ਹੋਇਆ, ਕਿਉਂਕਿ ਟੂਬ ਤੇ ਥੋੜਾ ਵੱਜ ਜਾਂਦਾ, ਟੂਬ ਦੀ ਨਲਕੀ ਪੱਟੀ ਜਾਂਦੀ, ਹੋਰ ਇੱਕ ਵੀ ਨੁਕਸਾਨ ਨਹੀਂ ਹੋਇਆ ਟਾਇਰ ਦਾ।
ਨਲਕੀ ਪੱਟੀ ਗਈ। ਟਾਇਰ ਦਾ ਨਹੀਂ ਹੋਇਆ, ਬਸ ਆਹ ਜਿਹੜਾ ਦੂਸਰੇ ਉੱਤਲੇ ਨੁਕਸਾਨ ਬਹੁਤ ਆ।
ਉਹ ਕੋਈ ਗੱਲ ਨਹੀਂ, ਜਿੰਨਾ ਜਿੰਨਾ ਦਾ ਵੀਰਾਂ ਦਾ ਮੰਨ ਲਾ ਜਿਵੇਂ ਆਹ ਮੇਨ ਟਰੈਕਟਰ ਆਪਣਾ, ਕਿਉਂਕਿ YouTube ਤੇ ਵੀ ਇਹ ਆਇਆ, ਸਾਰਿਆਂ ਕਿਤੇ ਇਹ ਆਇਆ, ਇਹ ਇਹ ਮਾਂ ਦੇ ਪੁੱਤ ਨੂੰ ਆਪਾਂ ਠੀਕ ਕਰਕੇ ਲੱਗੇ, ਆਪਾਂ ਸਾਰੇ ਹਮਲਾ ਮਾਰਾਂਗੇ,
ਹਾਂਜੀ, ਇਹ ਹੈ।
ਇਹ ਬਈ ਦੂਜਿਆਂ ਦਾ ਵੀ ਕਰਾਵਾਂਗੇ ਯਾਰ, ਇਹ
ਕੋਈ ਫਰਕ ਨਹੀਂ ਪੈਂਦਾ, ਸਾਰਾ ਕਰਾਵਾਂਗੇ।
ਬੋਲੇ ਸੋਨਹਾ।
ਸਤਿ ਸ੍ਰੀ ਅਕਾਲ। ਸਾਰੇ ਕਰਾਵਾਂਗੇ, ਹੌਲੀ ਹੌਲੀ ਹਮਲਾ ਹਮਲਾ ਜਿਵੇਂ ਵੱਜੀ ਜਾਊਗਾ ਸਾਰਾ ਕੰਮ।
ਸਾਰਿਆਂ ਦਾ ਕਰਾਵਾਂਗੇ ਯਾਰ,
ਯਾਰ ਜਿਹੜੀ ਜਿਹੜੀ ਚੀਜ਼ ਆ ਯਾਰ ਜਿਵੇਂ ਆਈ।
ਮੁੜਦੇ ਨਹੀਂ ਜੱਟਾ।